ਦੇ ਵਿੱਚ ਵਾਰ-ਵਾਰ ਜਦੋਂ ਅਸੀਂ ਗੁਰਦੁਆਰਾ ਸਾਹਿਬਾਂ 'ਚ ਕੰਪੇਨ ਕਰਦੇ ਹਾਂ, ਤੁਹਾਡੇ ਵੱਲੋਂ ਇੱਕ ਸਵਾਲ ਜਿਹੜਾ ਵਾਰ-ਵਾਰ ਆਉਂਦਾ ਸੀ ਵੀ ਸੈਨ ਫਰਾਂਸਿਸਕੋ ਬੜੀ ਦੂਰ ਪੈਂਦਾ, ਬੜੀ ਭੀੜ ਭੜੱਕੇ ਵਾਲੀ ਜਗ੍ਹਾ ਆ, ਬੜਾ ਜਾਣਾ ਔਖਾ ਆ, ਇੱਥੇ ਕਿਉਂ ਨਹੀਂ ਕਰ ਲੈਂਦੇ? ਜਦੋਂ ਮੰਟੀਕੇ ਜਾਈਦਾ, ਮੰਟੀਕੇ ਵਾਲੇ ਕਹਿੰਦੇ ਜੀ ਇੱਥੇ ਕਿਉਂ ਨਹੀਂ ਕਰ ਲੈਂਦੇ, ਟ੍ਰੇਸੀ ਵਾਲੇ ਕਹਿੰਦੇ ਜੀ ਟ੍ਰੇਸੀ ਰੱਖ ਲਓ, ਸਟਾਕਟਨ ਵਾਲੇ ਕਹਿੰਦੇ ਸਟਾਕਟਨ ਰੱਖ ਲਓ, ਸੈਨ ਫਰਾਂਸਿਸਕੋ ਕਿਉਂ ਰੱਖਿਆ? ਮੈਨੂੰ ਪੈਰਲਲ ਸ਼ਹੀਦ ਊਧਮ ਸਿੰਘ ਚੇਤੇ ਆਈ ਉਹਦੀ ਗੱਲ, ਜਦੋਂ ਕੈਕਸਟਨ ਹਾਲ ਦੇ ਵਿੱਚ ਸ਼ਹੀਦ ਊਧਮ ਸਿੰਘ ਨੇ ਜਨਰਲ ਅਡਵਾਇਰ ਨੂੰ ਮਾਰਿਆ ਤੇ ਜਨਰਲ ਅਡਵਾਇਰ ਉਹਨੇ ਪਹਿਲਾਂ ਆਇਡੈਂਟੀਫਾਈ ਕਰ ਲਿਆ ਸੀ ਕਿੱਥੇ ਰਹਿੰਦਾ, ਉਹਨੇ ਲੱਭ ਲਿਆ ਸੀ ਜਿਹੜੇ ਫਾਰਮ ਹਾਊਸ ਰਹਿੰਦਾ। ਜਦੋਂ ਮਾਰਨ ਗਿਆ, ਉਹਨੇ ਕਿਹਾ ਵੀ ਮਾਰ ਤਾਂ ਮੈਂ ਸਕਦਾ ਜਨਰਲ ਅਡਵਾਇਰ ਨੂੰ, ਲੋਕੀ ਕਹਿਣਗੇ ਵੀ ਨੌਕਰ ਨੇ ਕਿਸੇ ਬੰਦੇ ਨੇ ਮਾਰ ਦਿੱਤਾ, ਵੀ ਗੱਲ ਬਣਨੀ ਨਹੀਂ, ਰੌਲਾ ਵੀ ਪੈਣਾ, ਗੱਲ ਕਿਤੇ ਜਾਣੀ ਨਹੀਂ ਹੈ ਵੀ ਇਹ ਇਹ ਇੱਥੇ ਹੀ ਮਾਰ ਗਿਆ। ਫਿਰ ਮੈਂ ਜਦੋਂ ਊਧਮ ਸਿੰਘ ਨੂੰ ਮੈਂ ਫੇਰ ਦੇ ਪੜ੍ਹਦਾ ਆ ਤੇ ਫਿਰ ਮੈਂ ਸੋਚਦਾ ਵੀ ਊਧਮ ਸਿੰਘ ਕੈਕਸਟਨ, ਊਧਮ ਸਿੰਘ ਨੇ ਜਨਰਲ ਅਡਵਾਇਰ ਨੂੰ ਕੈਕਸਟਨ ਹਾਲ ਦੀ ਪੌੜੀਆਂ ਚੜ੍ਹਦੇ ਨੂੰ ਕਿਉਂ ਨਹੀਂ ਮਾਰਿਆ? I mean, going inside the Gurdu, inside the Caxton Hall, jeopardizing his security, ਵੀ ਉੱਥੇ ਫੜਿਆ ਵੀ ਜਾ ਸਕਦਾ ਸੀ, ਪਿਸਤੌਲ ਉਹਦਾ ਫੜਿਆ ਵੀ ਜਾ ਸਕਦਾ ਸੀ। ਉਸ ਨੇ ਜਨਰਲ ਅਡਵਾਇਰ ਨੂੰ ਕੈਕਸਟਨ ਹਾਲ ਦੀਆਂ ਪੌੜੀਆਂ ਚੜ੍ਹਦੇ ਹੋਇਆਂ ਵੀ ਗੋਲੀਆਂ ਮਾਰ ਸਕਦਾ ਸੀ, ਉਸ ਕਾਨਫਰੰਸ ਚੋਂ ਨਿਕਲਦਿਆਂ ਹੋਇਆਂ ਵੀ ਗੋਲੀਆਂ ਮਾਰ ਸਕਦਾ ਸੀ, ਪਰ ਜਨਰਲ ਅਡਵਾਇਰ ਨੇ ਗੋਲੀਆਂ, ਜਨਰਲ ਅਡਵਾਇਰ ਦੇ ਗੋਲੀਆਂ ਊਧਮ ਸਿੰਘ ਨੇ ਕੈਕਸਟਨ ਹਾਲ 'ਚ ਕਿਉਂ ਮਾਰੀਆਂ? ਐਡੀ ਮੁਸੀਬਤ ਝੱਲ ਕੇ ਜੈਪਰਡਾਈਜ਼ ਨਾ ਹੋ ਜਵੇ ਮਿਸ਼ਨ, ਪਿਸਤੌਲ ਅੰਦਰ ਲੈ ਕੇ ਗਿਆ, ਪਰ ਉਹਨੂੰ ਪਤਾ ਸੀ ਲੋਕੇਸ਼ਨ ਤੇ ਟਾਈਮ ਦੀ ਅਹਿਮੀਅਤ ਕੀ ਹੁੰਦੀ ਆ। ਉਹਨੇ ਕਿਹਾ ਸੀ ਦੁਨੀਆ ਜਦੋਂ ਸੁਣਦੀ ਹੋਊਗੀ ਉੱਥੇ ਮਾਰਾਂਗਾ ਜਿੱਥੇ ਦੁਨੀਆ ਦੇਖੂਗੀ, ਉੱਥੇ ਮਾਰਾਂਗਾ ਜਿੱਥੇ ਟਾਈਮ ਤੇ ਲੋਕੇਸ਼ਨ ਦੀ ਵੈਲਿਊ ਆ। ਸੋ ਆਪਾਂ ਇਸ ਜਗ੍ਹਾ ਸੈਨ ਫਰਾਂਸਿਸਕੋ ਸਿਵਿਕ ਸੈਂਟਰ ਪਲਾਜ਼ੇ ਦੀ ਅਹਿਮੀਅਤ ਨੂੰ ਵੀ ਸਮਝਣਾ ਆ। ਵੋਟਾਂ ਆਪਾਂ ਇੱਥੇ ਵੀ ਪਵਾ ਸਕਦੇ ਸੀ, ਵੋਟਾਂ ਆਪਾਂ ਨਵੰਬਰ ਦੇ ਇਸ ਯੂਬਾ ਸਿਟੀ ਦੇ ਨਗਰ ਕੀਰਤਨ ਤੇ ਵੀ ਦੋ ਕਿੱਲੇ ਖਾਲੀ ਕਰਵਾ ਕੇ ਵੋਟਾਂ ਪਾ ਸਕਦੀਆਂ ਸੀਗੀਆਂ, ਸੰਗਤਾਂ ਜੁੜੀਆਂ ਹੋਈਆਂ ਨੇ, ਪਰ ਲੋਕੇਸ਼ਨ ਜਿਹੜੀ ਆ, ਇੰਪੋਰਟੈਂਸ, ਟਾਈਮਿੰਗ ਜਿਹੜੀ ਆ, ਉਹ ਬਹੁਤ ਮੈਟਰ ਕਰਦੀ ਆ। ਊਧਮ ਸਿੰਘ ਨੂੰ ਵੀ ਪਤਾ ਸੀ ਵੀ ਜੇ ਸੌਖਾ ਜਿਹਾ ਕੰਮ ਜੇ ਐਗਜ਼ੀਕਿਊਸ਼ਨ ਕਰਨੀ ਸੀ ਤੇ ਉਹਦੇ ਫਾਰਮ ਹਾਊਸ 'ਚ ਮਾਰ ਦਿੰਦਾ, ਪਰ ਕਹਿੰਦਾ ਨਹੀਂ, ਮਾਰਨਾ ਉੱਥੇ ਆ ਜਿੱਥੇ ਦੁਨੀਆ ਨੂੰ ਪਤਾ ਲੱਗੂਗਾ, ਦੁਨੀਆ ਨੂੰ ਰੀਜ਼ਨ ਦਾ ਪਤਾ ਲੱਗੂਗਾ। ਸੋ ਅਸੀਂ ਭਾਵੇਂ ਇਹ ਨਾਨ ਵਾਇਲੈਂਸ ਮੂਵਮੈਂਟ ਆ, ਇਹ ਸ਼ਾਂਤਮਈ ਵੋਟ ਆ, ਪਰ ਆਪਾਂ ਸੈਨ ਫਰਾਂਸਿਸਕੋ ਦੀ ਧਰਤੀ ਤਾਂ ਚੁਣੀ ਆ ਵੀ ਉੱਥੇ ਦੁਨੀਆ ਦਾ ਮੀਡੀਆ ਬੈਠਾ, ਉੱਥੇ ਦੁਨੀਆ ਦੀ ਕੁੱਲ ਸਿਸਟਮ ਬੈਠਾ ਜਿਹਨੇ ਤੁਹਾਨੂੰ ਵੋਟਾਂ ਪਾਉਂਦੇ ਨੂੰ ਦੇਖਣਾ ਆ ਵੀ ਇਹ ਲੋਕ ਆਪਣੀ ਆਜ਼ਾਦੀ ਦੀਆਂ ਵੋਟਾਂ ਪਾ ਰਹੇ ਨੇ, ਭਾਰਤ ਤੋਂ ਅਲੱਗ ਹੋਣਾ ਚਾਹੁੰਦੇ ਨੇ।
ਇੰਪੋਰਟੈਂਸ ਨੂੰ ਆਪਾਂ ਜਿਹੜਾ ਜ਼ਰੂਰ ਸਮਝਣਾ। ਕੋਈ ਐਕਸਕਿਊਜ਼ ਨਹੀਂ ਕਿਸੇ ਕੋਲ। ਅਠਾਈ ਜਨਵਰੀ ਨੂੰ ਕੋਈ ਐਕਸਕਿਊਜ਼ ਨਹੀਂ, ਮੈਂ ਵਿਆਹ ਤੇ ਆ, ਮੇਰਾ ਗੋਡਾ ਦੁਖਦਾ ਆ। There is no explanation. ਇਹਦੀ ਕੋਈ ਵੀ ਐਕਸਕਿਊਜ਼ ਜਾਂ ਇਹਦਾ ਕੋਈ ਵੀ ਬਹਾਨਾ ਨਹੀਂ ਲਾਇਆ ਜਾ ਸਕਦਾ ਵੀ ਆਪਾਂ ਉੱਥੇ ਜਾ ਨਹੀਂ ਸਕਦੇ। ਮੈਨੂੰ ਵੀ ਫਰਿਜ਼ਨੋ ਤੋਂ ਕਾਲਾਂ ਆਈਆਂ, ਭਾਜੀ ਸੈਨ ਫਰਾਂਸਿਸਕੋ ਜਾਣਾ। ਮੈਂ ਕਿਹਾ ਯੂਬਾ ਸਿਟੀ ਨਗਰ ਕੀਰਤਨ ਤੇ ਵੀ ਤਾਂ ਪਹੁੰਚ ਰਹੇ ਆ, ਉਹ ਵੀ ਇੰਨੀ ਦੂਰ ਹੀ ਆ। ਸੋ ਅਸੀਂ ਕੋਈ ਐਕਸਕਿਊਜ਼, ਕੋਈ ਤੁਹਾਨੂੰ ਦੱਸਦਾ ਹੈ, ਉਹਨੂੰ ਬੇਨਤੀ ਕਰਨੀ ਆ ਵੀ ਇੱਕ ਦਿਨ ਦੇ ਵਿੱਚ ਦੋ ਘੰਟੇ ਤੁਹਾਡੇ ਚਾਹੀਦੇ ਆ, ਇੱਕ ਦਿਨ ਦੇ ਦੋ ਘੰਟੇ ਚਾਹੀਦੇ ਆ ਤੇ ਲੋਕੇਸ਼ਨ ਤੇ ਟਾਈਮ ਦੀ ਇੰਪੋਰਟੈਂਸ ਨੂੰ ਵੀ ਸਮਝਣਾ ਆ। ਧੰਨਵਾਦ ਕਰਦੇ ਆ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਬੱਸਾਂ ਦਾ ਵੀ ਪ੍ਰਬੰਧ ਕਰਿਆ। ਤੁਸੀਂ ਨਾਮ ਵੀ ਲਿਖਾਣੇ ਆ ਬੱਸਾਂ 'ਚ ਜਾਣ ਦੇ ਲਈ, ਤਾਂ ਕਿ ਬੱਸਾਂ ਦੀ ਜਿੰਨੀ ਲੋੜ ਆ ਉਹਨੂੰ ਪੂਰਿਆਂ ਕਰ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।